ਆਹ ਗਾਣਾ ਗਾ ਕੇ ਨਾ ਵੀਰ ਰਾਤੋਂ ਰਾਤ ਹੀ ਫੇਮਸ ਹੋ ਗਿਆ। ਅਕਸਰ ਹੀ ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਵਾ ਤੇ ਆਹ ਵੀਰ ਦੀ ਵੀ ਵੀਡੀਓ ਨਾ ਬਹੁਤ ਜ਼ਿਆਦਾ ਵਾਇਰਲ ਹੋਈ। ਜਿਵੇਂ ਕਿ ਤੁਸੀਂ ਜਾਣਦੇ ਹੋ, ਠੰਡਾਂ ਚੱਲਦੀਆਂ ਪਈਆਂ ਤੇ ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਇਸ ਪਤੰਦਰ ਨੇ ਉਹਨਾਂ ਵਾਸਤੇ ਨਵਾਂ ਗਾਣਾ ਕੱਢ ਦਿੱਤਾ ਏ। ਇਹ ਕਹਿੰਦਾ ਵੀ ਮੈਂ ਕੁਆਰਾ ਰਜਾਈ 'ਚ ਵਿਚਾਰਾ ਸਾਰੀ ਰਾਤ ਠਰਦਾ ਰਿਹਾ। ਕਹਿੰਦਾ ਪਿਆ ਕਿ ਮੇਰੀ ਬਾਹਲੀ ਕਿਸਮਤ ਮਾੜੀ ਆ ਕਿ ਮੇਰਾ ਕਿਸੇ ਨੇ ਵਿਆਹ ਨਹੀਂ ਕਰਵਾਇਆ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮੈਂ ਕੁਵਾਰਾ ਰਜਾਈ 'ਚ ਵਿਚਾਰਾ ਸਾਰੀ ਰਾਤ ਠਰਦਾ ਰਿਹਾ, ਵਿਆਹ ਨਹੀਂ ਹੁੰਦਾ ਮੈਂ ਉੱਠ ਰਾਤ ਨੂੰ ਹੌਂਕੇ ਭਰਦਾ ਰਿਹਾ। ਔਖਾ ਠੰਡ ਵਿੱਚ ਯਾਰ ਯਾਰਾਂ ਨੂੰ ਤਰਸਣ ਆਇਆ ਨੀ, ਮੇਰੀ ਬਾਹਲੀ ਕਿਸਮਤ ਮਾੜੀ ਕਿਸੇ ਨੇ ਸਾਕ ਨਾ ਕਰਾਇਆ ਨੀ। ਹਾਏ ਮੈਂ ਕੁਵਾਰਾ ਰਜਾਈ 'ਚ ਵਿਚਾਰਾ ਸਾਰੀ ਰਾਤ ਠਰਦਾ ਰਿਹਾ, ਵਿਆਹ ਨਹੀਂ ਹੁੰਦਾ ਮੈਂ ਉੱਠ ਰਾਤ ਨੂੰ ਹੌਂਕੇ ਭਰਦਾ ਰਿਹਾ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡਾ ਵਿਆਹ ਹੋ ਗਿਆ ਜਾਂ ਫਿਰ ਨਹੀਂ, ਤੇ ਜਿਸ ਤੁਹਾਡੇ ਯਾਰ ਦੋਸਤ ਦਾ ਅਜੇ ਤੱਕ ਵਿਆਹ ਨਹੀਂ ਹੋਇਆ, ਜੋ ਵਿਆਹ ਕਰਵਾਉਣਾ ਚਾਹੁੰਦਾ ਹੈ, ਉਸ ਨੂੰ ਇਹ ਵੀਡੀਓ ਸੈਂਡ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।